ਮਸਲਾ ਇਹ ਆ ਕਿ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਬੜੇ ਗੁਨਾਹ ਕਰ ਰਹੇ ਨੇ ਤੇ ਕੌਮ ਨਾਲ ਧਰੋਹ ਕਰ ਰਹੇ ਨੇ ਤੇ ਲਗਾਤਾਰ ਕਰ ਰਹੇ ਨੇ ਤੇ ਅਸੀਂ ਬਾਰ-ਬਾਰ ਵਾਰਨਿੰਗ ਦੇ ਰਹੇ ਹਾਂ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਨਾ ਹੀ ਇਹ ਕੌਮ ਨੂੰ ਜਵਾਬ ਦੇ ਰਹੇ ਨੇ, ਨਾ ਹੀ ਸਾਨੂੰ ਕੋਈ ਜਵਾਬ ਦੇ ਰਹੇ, ਨਾ ਪ੍ਰੈਸ ਨੂੰ ਜਵਾਬ ਦੇ ਰਹੇ ਨੇ। ਇਹ ਅੱਜ ਵੀ ਮੈਨੂੰ ਲੱਗਦਾ ਕਿ ਜੋ ਕੁਝ ਮੈਂ ਕਹੂੰਗਾ ਉਦੋਂ ਇਹ ਜਵਾਬ ਨਹੀਂ ਦੇਣਗੇ, ਮੈਨੂੰ ਲੱਗਦਾ ਹੈ, ਕਿਉਂਕਿ ਪਹਿਲੇ ਕਿਸੇ ਵੀ ਜਿਹੜੇ ਮੁੱਦੇ ਜਿੰਨੇ ਵੀ ਅਸੀਂ ਉਠਾਏ ਨੇ ਜਾਂ ਉਠਾਉਂਦੇ ਆ, ਬਾਰ-ਬਾਰ ਉਠਾਉਂਦੇ ਆ, ਪਰ ਇਹ ਜਵਾਬ ਨਹੀਂ ਦਿੰਦੇ। ਇਹ ਕੌਮ ਦਾ ਬਹੁਤ ਵੱਡਾ ਵਡਮੁੱਲਾ ਨੁਕਸਾਨ ਕਰ ਰਹੇ ਨੇ, ਸਿਧਾਂਤ ਦਾ ਨੁਕਸਾਨ ਕਰ ਰਹੇ ਨੇ ਤੇ ਖਾਸ ਕਰਕੇ ਲੋਕਾਂ ਦੀ ਸ਼ਰਧਾ ਤੇ ਭਾਵਨਾ ਦੇ ਉੱਤੇ ਵੀ ਇਹ ਹੁਣ ਬਿਜਲੀਆਂ ਸੁੱਟਣ ਲੱਗ ਪਏ। ਮੈਂ ਤੁਹਾਡਾ ਧਿਆਨ ਲਿਜਾਣਾ ਚਾਹੁੰਦਾ ਤਰਨਤਾਰਨ। ਤਰਨਤਾਰਨ ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪਵਿੱਤਰ ਸਥਾਨ ਆ ਦਰਬਾਰ ਸਾਹਿਬ, ਉਹਦੇ ਚਾਰ ਚੁਫੇਰੇ ਕੁਝ ਦੁਕਾਨਾਂ ਨੇ, ਜਗ੍ਹਾ ਆ ਜਿਹੜੀਆਂ ਕਮਰਸ਼ੀਅਲ ਨੇ, ਬੜੀਆਂ ਕੀਮਤੀ ਜਗ੍ਹਾ ਨੇ। ਉੱਥੇ ਇਹਨਾਂ ਨੇ ਲਗਾਤਾਰ 40 ਦਫਾ ਨੋਟਿਸ ਦੇ ਕੇ, ਬੁਲਾ ਕੇ, ਇਹ ਅਸੀਂ ਕਰ ਰਹੇ ਹਾਂ, ਨਿਲਾਮ ਕਰ ਰਹੇ ਹਾਂ, ਪਰ ਰੱਦ ਕੀਤੀਆਂ ਨੇ ਉਹ ਮੀਟਿੰਗਾਂ। ਹੁਣ ਇਹਨਾਂ ਨੇ ਅਚਾਨਕ ਆਪਣੀ ਕਰ ਕਰਾ ਕੇ ਤੇ ਜਿਹੜਾ ਧਰੋਹ ਕੀਤਾ, ਉਹ ਇਹ ਕੀਤਾ ਕਿ ਜਿਹੜਾ ਪਲਾਟ, ਜਿਹੜੀ ਜਗ੍ਹਾ ਕਮਰਸ਼ੀਅਲ ਜਗ੍ਹਾ 60 ਲੱਖ ਦੀ ਆ, ਉਹਨੂੰ 16 ਲੱਖ ਚ ਨਿਲਾਮੀ ਦੇ ਦਿੱਤੀ ਆਪਣੇ ਬੰਦਿਆਂ ਨੂੰ। ਜਿਹੜੀ 50 ਲੱਖ ਦੀ ਆ, ਉਹਨੂੰ 9 ਕੁ ਲੱਖ ਦੇ ਵਿੱਚ ਦੇ ਦਿੱਤਾ। ਇਹ ਬੜੀਆਂ ਕੀਮਤੀ ਜਗ੍ਹਾ ਨੇ ਜਿਹੜੀਆਂ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਨੇ ਤੇ ਜਿਹੜੀਆਂ ਥਾਵਾਂ ਸਿੱਖਾਂ ਨੇ ਇੱਕ ਤਿਆਗ ਦੀ ਭਾਵਨਾ ਤੇ ਦਾਨ ਦੀ ਭਾਵਨਾ ਨਾਲ ਗੁਰੂ ਘਰ ਨੂੰ ਦਾਨ ਦਿੱਤੀਆਂ। ਤੇ ਪ੍ਰਬੰਧਕ ਕਮੇਟੀ ਕਿਸੇ ਵੀ ਦਾਨ ਦਿੱਤੀ ਹੋਈ ਜਗ੍ਹਾ ਨੂੰ ਨਿਲਾਮ ਨਹੀਂ ਕਰ ਸਕਦੀ। ਇਹ ਨਿਲਾਮ, ਇਹ ਜਿਹੜੇ ਧਾਮੀ ਸਾਹਿਬ ਨੇ, ਵਕੀਲ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੀ ਵੀ ਜਗ੍ਹਾ ਦਾਨ ਦੇ ਵਿੱਚ ਮਿਲੀ ਆ ਗੁਰੂ ਘਰ ਨੂੰ, ਉਹਨੂੰ ਉਸ ਭਾਵਨਾ ਦੇ ਤਹਿਤ ਹੀ ਵਰਤਿਆ ਜਾ ਸਕਦਾ ਜਿਹੜੀ ਭਾਵਨਾ ਦੇ ਤਹਿਤ ਉਹਨਾਂ ਦਾਨ ਕੀਤੀ ਹੈ। ਇਹ ਤੇ ਐਕਵਾਇਰ ਕਰਨ ਵੇਲੇ ਕੋਈ ਪ੍ਰੋਬਲਮ ਆ ਜਾਏ ਤੇ ਉਦੋਂ ਸਰਕਾਰ ਦੇ ਨਾਲ ਲੈਣ ਦੇਣ ਹੋ ਸਕਦਾ, ਉਹ ਵੀ ਤਬਾਦਲਾ ਹੋ ਸਕਦਾ, ਵੇਚੀ ਨਹੀਂ ਜਾ ਸਕਦੀ। ਇਹ ਗੁਰੂ ਘਰ ਦੀਆਂ ਥਾਵਾਂ ਉਹ ਨੇ ਜਿਨ੍ਹਾਂ ਦੀ ਸੇਵਾ ਸੰਭਾਲ ਹੋ ਸਕਦੀ ਹੈ, ਵੇਚੀਆਂ ਨਹੀਂ ਜਾ ਸਕਦੀਆਂ। ਪਰ ਇਹ ਧਾਮੀ ਸਾਹਿਬ ਨੇ ਤੇ ਖਾਸ ਕਰਕੇ ਜਿਹੜਾ ਉੱਥੋਂ ਦਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ ਪੱਖੋਕੇ, ਇਹਨਾਂ ਦੋਵਾਂ ਦੀ ਮਿਲੀ ਭੁਗਤ ਨਾਲ ਇਹ ਕਰੋੜਾਂ ਰੁਪਏ ਦਾ ਜਿਹੜਾ ਸੌਦਾ ਸੀਗਾ, ਇਹ ਡਕਾਰ ਗਏ। ਇਹਨਾਂ ਦੇ ਨਾਲ ਇੱਕ ਹੋਰ ਵੀ ਉੱਥੋਂ ਦਾ ਸਿਵਲੀਅਨ ਹੈਗਾ ਜਿਹੜਾ ਸੁਸਾਇਟੀਆਂ ਦਾ ਪ੍ਰਧਾਨ ਹੈ, ਮੈਂ ਉਹਦਾ ਨਾਂ ਨਹੀਂ ਲੈਣਾ। ਉਹ ਇਹ ਮਿਲ ਕੇ ਇਹਨਾਂ ਨੇ ਸਾਰਾ ਕੁਕਰਮ ਕੀਤਾ ਤੇ ਇਹ ਮੈਂ ਇਮੀਡੀਏਟਲੀ ਇਹਨੂੰ ਕਹੂੰਗਾ ਰਜਿੰਦਰ ਸਿੰਘ ਧਾਮੀ ਨੂੰ ਕਿ ਇਸ ਫੈਸਲੇ ਨੂੰ ਰੱਦ ਕਰੇ। ਇਹ ਜਿਹੜਾ ਇਹਨਾਂ ਐਗਜ਼ੈਕਟਿਵ ਦੇ ਵਿੱਚ ਲੈ ਚੁੱਕੇ ਨੇ, ਇਹ ਜਿਹੜਾ ਫੈਸਲਾ ਇਹਨਾਂ ਐਗਜ਼ੈਕਟਿਵ 'ਚ ਲੈ ਕੇ, ਜਿਹੜੀ ਹੁਣ ਪਿੱਛੇ ਜਿਹੇ ਮੀਟਿੰਗ ਹੋਈ ਆ, ਉਹਦੇ ਵਿੱਚ ਲੈ ਕੇ ਇਹਨਾਂ ਨਿਲਾਮੀ ਕੀਤੀ ਹੈ। ਨਿਲਾਮੀ ਆਪਣਿਆਂ ਨੂੰ ਬੁਲਾ ਕੇ ਕੀਤੀ, ਦੂਜਿਆਂ ਨੂੰ ਨਹੀਂ ਕੀਤੀ, ਕਿਉਂਕਿ ਪਹਿਲਾਂ ਜਦੋਂ ਦੂਸਰੇ ਲੋਕ ਆਉਂਦੇ ਸੀ ਉਦੋਂ 40 ਮੀਟਿੰਗਾਂ ਹੋਈਆਂ, 40 ਵਾਰੀ ਸੱਦਿਆ ਤੇ ਰੱਦ ਕਰਤਾ, ਮੀਟਿੰਗਾਂ ਰੱਦ ਕਰਤੀਆਂ, ਬੈਠੇ ਬੈਠੇ ਨਹੀਂ। ਪਰ ਹੁਣ ਇਹਨਾਂ ਨੇ ਅਚਾਨਕ ਜਿਹੜਾ ਨਾ ਬੁੱਕਲ 'ਚ ਲੱਡੂ ਭੋਰ ਕੇ ਇਹ ਕਰੋੜਾਂ ਰੁਪਈਆਂ ਦੀਆਂ ਜ਼ਮੀਨਾਂ, 60 ਲੱਖ ਦੀ ਜ਼ਮੀਨ ਜਿਹੜੀ ਉਹਨੂੰ 16 ਲੱਖ 'ਚ ਦਿੱਤਾ, 9 ਲੱਖ 'ਚ ਦਿੱਤਾ, ਇਸ ਤਰ੍ਹਾਂ 16 ਲੱਖ ਵੱਧ ਤੋਂ ਵੱਧ ਕੀਮਤ ਆ। ਤੇ ਇਹ ਧਾਮੀ ਸਾਹਿਬ ਨੂੰ ਇਹ ਹਰਾਮ ਖਾਣ ਤੋਂ ਬਾਜ਼ ਆਉਣਾ ਚਾਹੀਦਾ ਹੈ, ਕੌਮ ਨੂੰ ਜਵਾਬਦੇਹ ਹੋਣਾ ਚਾਹੀਦਾ ਹੈ। ਇਹ ਪ੍ਰਧਾਨ ਆ ਤੇ ਇਹ ਖਾਸ ਕਰਕੇ ਇਹ ਜੇ ਬਾਜ਼ ਨਾ ਆਏ ਤੇ ਇਹ ਪੱਖੋਕੇ ਸਾਹਿਬ ਤੇ ਇੱਕ ਇਹ ਧਾਮੀ ਸਾਹਿਬ ਇਹ ਜਾਣ ਲੈਣ ਕਿ ਇਹਨਾਂ ਨੂੰ ਅੱਜ ਨਹੀਂ ਤੇ ਕੱਲ੍ਹ ਇਹਦਾ ਹਿਸਾਬ ਕਿਤਾਬ ਦੇਣਾ ਪਊਗਾ। ਬਾਬਾ ਜਗਤਾਰ ਸਿੰਘ ਜੀ ਨੇ ਕਾਰ ਸੇਵਾ ਵਾਲੇ, ਜਿਹੜੇ ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ ਚਾਰ ਗੁਣੇ ਪੈਸੇ ਜ਼ਿਆਦਾ ਦੇ ਕੇ ਘਰ ਖਰੀਦ ਕੇ ਰਾਹ ਬਣਾ ਰਹੇ ਨੇ, ਗੁਰੂ ਘਰ ਨੂੰ ਜਾਣ ਵਾਲੇ ਡਿਉਢੀਆਂ ਬਣਾ ਰਹੇ ਨੇ, ਚਾਰ ਪਾਸਿਓਂ ਤੋਂ ਰਸਤੇ ਬਣ ਜਾਣ। ਬਹੁਤ ਭੀੜੇ ਬਾਜ਼ਾਰ ਹੁੰਦੇ ਸੀ, ਅਸੀਂ ਛੋਟੇ ਹੁੰਦਿਆਂ ਤੋਂ ਮੱਸਿਆ ਨਹਾਉਣ ਜਾਂਦੇ ਰਹੇ ਤੇ ਉਹ ਬੰਦਾ ਹੀ ਤੁਰ ਸਕਦਾ, ਸਾਈਕਲ ਨਹੀਂ ਜਾ ਸਕਦਾ, ਏਡੇ ਭੀੜੇ ਬਾਜ਼ਾਰ ਨੇ। ਤੋਂ ਬਾਬਾ ਜਗਤਾਰ ਸਿੰਘ ਨੇ ਚਾਰ ਪਾਸਿਆਂ ਤੋਂ ਖੁੱਲ੍ਹੇ ਮਕਾਨ ਲੈ ਕੇ ਪੈਸੇ, ਮੂੰਹ ਮੰਗੇ ਪੈਸੇ ਦੇ ਕੇ ਤੇ ਰਾਹ ਬਣਾ ਕੇ ਡਿਉਢੀਆਂ ਬਣਾਈਆਂ ਨੇ ਤੇ ਇਹ ਲੋਕਾਂ ਦੀ ਦਿੱਤੀ ਹੋਈ ਜ਼ਮੀਨ ਨੂੰ ਵੇਚ ਰਹੇ ਨੇ, ਨਿਲਾਮ ਕਰ ਰਹੇ ਨੇ। ਇਹ ਕਿੱਡਾ ਵੱਡਾ ਕੁਕਰਮ ਆ। ਤੇ ਇਹ ਇਸ ਤੋਂ ਬਾਅਦ ਹੁਣ ਨੰਬਰ ਆ ਜਿਹੜਾ ਹਸਪੀਟਲ ਆ ਉੱਥੇ ਬਾਈਪਾਸ ਤੋਂ ਅੰਦਰ, ਜਦੋਂ ਬੜੀ ਵੱਡੀ ਜਗ੍ਹਾ ਉਹ ਹਸਪੀਟਲ ਨਹੀਂ ਚਲਾ ਸਕੇ, ਬੰਦ ਕਰ ਦਿੱਤਾ। ਬੜੀ ਵੱਡੀ ਬਿਲਡਿੰਗ ਬਣੀ ਉਹਦੀ, ਉਹ ਹੁਣ ਖੋਲਾ ਬਣਿਆ ਪਿਆ। ਇਹਦੇ ਤੋਂ ਬਾਅਦ ਇਹਨਾਂ ਦੀ ਅੱਖ ਉਹਦੇ ਤੇ ਆ। ਇਹ ਹੁਣ ਸਮਝ ਰਹੇ ਨੇ ਵੀ ਸਾਡੇ ਆਖਰੀ ਦਿਨ ਆ, ਸਾਡਾ ਸੂਰਜ ਛੁਪ ਚੁੱਕਾ ਤੇ ਅਸੀਂ ਜੋ ਕੁਝ ਵੀ ਇੱਥੋਂ ਵੱਟ ਸਕਦੇ ਹਾਂ, ਵੇਚ ਸਕਦੇ ਹਾਂ, ਉਹਨੂੰ ਵੇਚ ਵੱਟ ਕੇ, ਪਤਾ ਨਹੀਂ ਇਹ ਬਾਦਲ ਦਾ ਢਿੱਡ ਕਦੋਂ ਭਰੂਗਾ, ਉਹਦੇ ਪਰਿਵਾਰ ਦਾ ਕਦੋਂ ਭਰੂਗਾ, ਪਤਾ ਨਹੀਂ ਇਹ ਜਿਹੜੇ ਉਹਦੇ ਚਮਚੇ ਨੇ ਇਹਨਾਂ ਦੀਆਂ ਜੇਬਾਂ ਕਦੋਂ ਫੁੱਲ ਹੋਣਗੀਆਂ। ਇਹ ਪਤਾ ਨਹੀਂ ਕਿਉਂ ਗੁਰੂ ਘਰ ਨੂੰ ਇੰਨਾ ਵੱਡਾ ਨੁਕਸਾਨ ਪਹੁੰਚਾ ਰਹੇ। ਸਾਡੇ ਗਰੀਬ ਬੱਚੇ ਜਿਹੜੇ ਆ ਐਜੂਕੇਸ਼ਨ ਨਾ ਮਿਲਣ ਕਰਕੇ ਈਸਾਈ ਬਣਦੇ ਜਾ ਰਹੇ ਆ, ਉਹਨਾਂ ਦੀ ਇਹਨਾਂ ਨੂੰ ਕੋਈ ਚਿੰਤਾ ਨਹੀਂ। ਸਾਡੇ ਗੁਰੂ ਘਰਾਂ ਦੇ ਵਿੱਚ ਲੰਗਰ 'ਚ ਘਿਓ ਆ ਰਿਹਾ ਤੇ ਉਹ ਨਕਲੀ ਆ ਰਿਹਾ, ਪਾਲਮੋਲੀਨ ਦਾ ਬਣਿਆ ਹੋਇਆ, ਪੂਨੇ ਤੋਂ ਅੱਗੇ ਜਾ ਕੇ ਜਾਂ ਉੱਤਰਾਖੰਡ ਚੋਂ ਆ ਰਿਹਾ, ਵੇਰਕੇ ਦਾ ਨਹੀਂ ਲੈ ਰਹੇ। ਤੇ ਇਹ ਜ਼ਮੀਨਾਂ ਨਿਲਾਮ ਕਰ ਰਹੇ ਨੇ, ਜ਼ਮੀਨਾਂ ਲੀਜ਼ ਤੇ ਲੈ ਰਹੇ ਨੇ ਜਾਂ ਆਪਣਿਆਂ ਨੂੰ ਦੇ ਰਹੇ ਨੇ ਤੇ ਜ਼ਮੀਨਾਂ ਦੇ ਤਬਾਦਲੇ ਕਰ ਰਹੇ ਨੇ। ਜਿਹੜੀਆਂ ਕੀਮਤੀ ਜ਼ਮੀਨਾਂ ਨੇ, 12-12 ਕਰੋੜ ਦਾ ਕਿੱਲਾ, ਉਹਨੂੰ 50 ਲੱਖ ਦੇ ਵਿੱਚ ਕਿੱਲੇ ਦੇ ਨਾਲ ਬਦਲ ਕੇ ਕਿੱਲੇ ਦਾ ਕਿੱਲਾ ਗੁਰੂ ਘਰ 'ਚ ਪੂਰਾ ਕਰ ਦਿੰਦੇ ਤੇ ਮਲਾਈ ਆਪ ਖਾ ਜਾਂਦੇ ਆ। ਤੇ ਇਹ ਧਾਮੀ ਸਾਹਿਬ ਨੂੰ ਬਾਜ਼ ਆਉਣਾ ਚਾਹੀਦਾ ਹੈ। ਮੈਂ ਬਾਰ-ਬਾਰ ਇਹ ਤੁਹਾਨੂੰ ਵੀ ਪਹਿਲਾਂ ਮੈਂ ਦੱਸ ਚੁੱਕਾ ਕਿ ਧਾਮੀ ਸਾਹਿਬ ਜਵਾਬ ਨਹੀਂ ਦਿੰਦੇ ਕੋਈ ਵੀ। ਨਾ ਦਿੱਤਾ ਲੌਂਗੋਵਾਲ ਨੇ ਜਵਾਬ, ਨਾ ਦਿੱਤਾ ਬੀਬੀ ਜਗੀਰ ਕੌਰ ਨੇ, ਨਾ ਦਿੱਤਾ ਭੂੰਦੜ ਨੇ, ਬਡੂੰਗਰ ਨੇ, ਨਾ ਇਹ ਧਾਮੀ ਦੇ ਰਹੇ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਸੀ, ਪੁਰਾਤਨ ਸਰੂਪ ਜਿਹੜੇ ਮਿਲਟਰੀ ਲੈ ਗਈ ਸੀ, ਉਹ ਵਾਪਸ ਦੇ ਗਈ। ਉਹ ਅੱਜ ਕੋਈ ਸਰੂਪ ਉਹਨੇ ਉਹਨਾਂ ਚੋਂ ਮਿਲ ਰਿਹਾ। ਤਕਰੀਬਨ 205 ਸਰੂਪ ਜਿਹੜੇ ਨੇ, 205 ਸਰੂਪ ਜਿਹੜੇ ਨੇ ਉਹ ਲਾਇਬ੍ਰੇਰੀ ਚੋਂ ਗਾਇਬ ਨੇ। 205 ਸਰੂਪ ਪੁਰਾਤਨ ਦੋ ਖਰੜੇ ਜਨਮ ਸਾਖੀਆਂ ਦੇ, 28 ਹੁਕਮਨਾਮੇ, ਇਹ ਧਾਮੀ ਸਾਹਿਬ ਅੱਜ ਤੱਕ ਨਹੀਂ ਦੱਸ ਰਹੇ ਵੀ ਉਹ ਕਿੱਥੇ ਨੇ, ਨਾ ਇਹ ਰਿਪੋਰਟ ਲਿਖਾ ਰਹੇ ਨੇ ਕਿ ਸਾਡੇ ਗਾਇਬ ਹੋ ਚੁੱਕੇ ਨੇ। ਜੇ ਸਰਮਾਇਆ ਨਾ ਮਿਲਿਆ ਤੇ ਸਾਡਾ ਸ਼ੰਕਾ ਨਹੀਂ, ਇਹ ਗਰੰਟੀ ਆ, ਮੈਂ ਗਰੰਟੀ ਨਾਲ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੇਂਜ ਲਿਆਉਣ ਲਈ ਇਹ ਕੁਕਰਮ ਹੋਇਆ। ਤੇ ਇਹ ਗੁਰੂ ਗ੍ਰੰਥ ਸਾਹਿਬ ਦੇ ਪੁਰਾਤਨ ਸਰੂਪ ਕੱਛਾਂ 'ਚ ਮਾਰ ਕੇ ਨਹੀਂ ਜਾ ਸਕਦੇ, ਟਰੱਕਾਂ ਤੇ ਗਏ ਨੇ ਜਿੱਥੇ ਵੀ ਗਏ। ਮੈਨੂੰ ਆਸ ਹੈ ਕਿ ਧਾਮੀ ਇਹਦਾ ਬਿਲਕੁਲ ਜਵਾਬ ਦਊਗਾ। ਮੈਨੂੰ ਜਵਾਬ ਦੇਣਾ ਹੋਵੇ, ਮੈਂ ਪ੍ਰੈਸ 'ਚ ਆਉਣ ਨੂੰ ਤਿਆਰ ਹਾਂ, ਜਿੱਥੇ ਮਰਜ਼ੀ ਪ੍ਰੈਸ 'ਚ ਬੁਲਾਵੇ, ਅਸੀਂ ਇਹਨੂੰ ਦੱਸਾਂਗੇ ਕਿਹੜੀਆਂ ਜਗ੍ਹਾ ਇਹਨੇ ਨਿਲਾਮ ਕੀਤੀਆਂ ਨੇ ਤੇ ਕਿਹਨਾਂ ਦੇ ਪੈਸੇ ਵੱਟੇ ਨੇ ਤੇ ਕਿਹੜੀਆਂ ਅਗਾਂਹ ਕਰਨ ਜਾ ਰਿਹਾ। ਤੇ ਇਹ ਰਜਿਸਟਰੀਆਂ ਕਰਾਉਣ ਤੋਂ ਪਹਿਲਾਂ ਇਹਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ, ਇਹ ਮਤਾ ਰੱਦ ਕਰਨਾ ਚਾਹੀਦਾ। ਜੇ ਇਹਦੀ ਰਜਿਸਟਰੀ ਹੋ ਗਈ ਤੇ ਇਹ ਬਹੁਤ ਵੱਡੇ ਗੁਨਾਹਗਾਰ ਹੋਣਗੇ, ਧਾਮੀ ਤੇ ਇੱਕ ਪੱਖੋਕੇ।